ਹਾਂਜੀ।
ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਨਹੀਂ ਇਹ ਜੋਗੀਆਂ ਦਾ ਜੋਗੀ, ਨਹੀਂ ਇਹ ਜੋਗੀਆਂ ਦਾ ਜੋਗੀ ਤੇ ਪੀਰਾਂ ਦਾ ਪੀਰ।
ਇੱਕ ਪਾਸੇ ਤਾਂ ਅਸੀਂ ਰੌਲਾ ਪਾਈ ਜਾ ਰਹੇ ਕਿ ਸਾਡਾ ਅੱਧਾ ਪੰਜਾਬ ਈਸਾਈ ਬਣ ਚੁੱਕਾ ਹੈ, ਤੇ ਦੂਸਰੇ ਪਾਸੇ ਗੁਰੂ ਨਾਨਕ ਸਾਹਿਬ ਦੇ ਹੀ ਪ੍ਰਕਾਸ਼ ਪੁਰਬ ਤੇ ਲੋਕੀ ਗੁਰੂ ਘਰਾਂ ਦੇ ਵਿੱਚ ਈਸਾਈਆਂ ਦੀਆਂ ਰੀਤਾਂ ਅਪਣਾ ਰਹੇ ਨੇ, ਕਰ ਰਹੇ ਨੇ। ਕੀ ਕਰ ਰਹੇ ਨੇ ਜੀ? ਗੁਰੂ ਨਾਨਕ ਸਾਹਿਬ ਦੇ ਨਾਮ ਤੇ ਕੇਕ ਕੱਟ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪ੍ਰਚਾਰ ਮਿਸ਼ਨ YouTube channel ਤੇ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ। ਸੋ ਚੱਲਿਆ ਜੀ ਸਮਾਗਮ ਤੇ, ਤੇ ਮਨ ਕੀਤਾ ਕਿ ਜਾਂਦੇ ਜਾਂਦੇ ਕੁਝ ਵਿਚਾਰ ਆਪ ਜੀ ਦੇ ਨਾਲ ਸਾਂਝੇ ਕੀਤੇ ਜਾਣ। ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਵੈਸੇ ਤਾਂ 14 ਅਪ੍ਰੈਲ ਦਾ ਜੋ ਗੁਰੂ ਸਾਹਿਬ ਜੀ ਦਾ ਅਸਲ ਪ੍ਰਕਾਸ਼ ਪੁਰਬ ਹੈ, ਪਰ ਆਪਣੀ ਕੌਮ ਨਵੰਬਰ 'ਚ ਹੀ ਮਨਾਉਂਦੀ ਹੈ ਹਰ ਸਾਲ ਕੱਤਕ ਦੀ ਪੂਰਨਮਾਸ਼ੀ ਨੂੰ। ਚਲੋ ਗੁਰੂ ਨਾਨਕ ਸਾਹਿਬ ਜੀ ਦਾ ਦਿਹਾੜਾ ਤਾਂ ਰੋਜ਼ਾਨਾ ਹੀ ਮਨਾਉਣਾ ਚਾਹੀਦਾ ਸਾਨੂੰ, ਪਰ ਮੇਨ ਮੁੱਦਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੇ ਸਿਧਾਂਤ ਨੇ ਜਿਹੜੇ, ਉਹ ਅਸੀਂ ਪਰਪੱਕ ਕਰੀਏ, ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ, ਤਾਂ ਕਿ ਪੂਰਨ ਖੁਸ਼ੀ ਗੁਰੂ ਨਾਨਕ ਦੀ ਸਾਨੂੰ ਮਿਲ ਸਕੇ। ਸੋ ਸਤਿਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਨ, ਰਹਿਮਤਾਂ ਕਰਨ। ਕੁਝ ਕੁ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਾਂਗੇ। ਉਸ ਤੋਂ ਪਹਿਲਾਂ ਜਿਵੇਂ ਕਿ ਸਾਡੇ ਨਾਲ ਜਥੇ ਦੇ ਵਿੱਚ ਸਾਡੇ ਸ਼ਾਗਿਰਦ ਸਿਮਰਨਜੀਤ ਸਿੰਘ ਜੀ ਅਕਸਰ ਤੁਹਾਨੂੰ ਕੁਝ ਨਾ ਕੁਝ ਸੁਣਾਉਂਦੇ ਰਹਿੰਦੇ ਨੇ, ਤੇ ਇਹਨਾਂ ਤੋਂ ਆਪਾਂ ਇੱਕ ਗੀਤ ਸੁਣਾਂਗੇ ਗੁਰੂ ਨਾਨਕ ਸਾਹਿਬ ਜੀ ਦੇ ਜੀਵਨ ਦੇ ਉੱਤੇ ਅਤੇ ਫਿਰ ਉਸ ਤੋਂ ਬਾਅਦ ਆਪਾਂ ਦੋ ਕੁ ਵਿਚਾਰਾਂ ਥੋੜ੍ਹੀਆਂ ਜਿਹੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨੀਆਂ ਨੇ। ਹਾਂਜੀ ਸਿਮਰਨਜੀਤ ਸਿੰਘ ਜੀ, ਕੀ ਹਾਲ ਚਾਲ ਨੇ?
ਹੋਰ ਬਾਬਾ ਜੀ ਵਧੀਆ, ਤੁਸੀਂ ਸੁਣਾਓ?
ਹਾਂਜੀ ਸੁਣਾਓ ਜੀ ਗੀਤ ਫਿਰ ਸੰਗਤਾਂ ਨੂੰ ਅੱਜ। ਮਾਈਕ ਥੋੜ੍ਹਾ ਜਿਹਾ ਦੂਰ ਰੱਖਿਓ, ਹਲਕਾ ਜਿਹਾ ਬਾਹਰ। ਹਾਂਜੀ।
ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਨਹੀਂ ਇਹ ਜੋਗੀਆਂ ਦਾ ਜੋਗੀ, ਨਹੀਂ ਇਹ ਜੋਗੀਆਂ ਦਾ ਜੋਗੀ ਤੇ ਪੀਰਾਂ ਦਾ ਪੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਨਹੀਂ ਇਹ ਜੋਗੀਆਂ ਦਾ ਜੋਗੀ, ਨਹੀਂ ਇਹ ਜੋਗੀਆਂ ਦਾ ਜੋਗੀ ਤੇ ਪੀਰਾਂ ਦਾ ਪੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਮੰਨੇ ਧਰਮਾਂ ਨੂੰ ਬਾਬਾ, ਜਾਤ ਪਾਤ ਨੂੰ ਨਾ ਮੰਨੇ। ਨਾਲੇ ਮੂੰਹ ਤੇ ਪਿਆਰ ਵਾਲੇ ਬੀਜਦਾ ਏ ਗੰਨੇ। ਭੁੱਖ ਕਿਸੇ ਦੀ ਨਾ ਵੇਖੇ, ਅਬ ਲਾਉਂਦਾ ਡਾਢੇ ਲੇਖੇ। ਲੋਕੀ ਰੱਖਦੇ ਭੁਲੇਖੇ ਨੀ ਏ ਸਭ ਤੋਂ ਅਮੀਰ। ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਨਹੀਂ ਇਹ ਜੋਗੀਆਂ ਦਾ ਜੋਗੀ, ਨਹੀਂ ਇਹ ਜੋਗੀਆਂ ਦਾ ਜੋਗੀ ਤੇ ਪੀਰਾਂ ਦਾ ਪੀਰ, ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਨਹੀਂ ਇਹ ਜੋਗੀਆਂ ਦਾ ਜੋਗੀ, ਨਹੀਂ ਇਹ ਜੋਗੀਆਂ ਦਾ ਜੋਗੀ ਤੇ ਪੀਰਾਂ ਦਾ ਪੀਰ, ਭੈਣ ਨਾਨਕੀ ਦਾ ਵੀਰ, ਤਨ ਮਨ ਦਾ ਫਕੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਆਨੰਦ ਲਿਆਤਾ ਜੀ। ਸਿਮਰਨਜੀਤ ਸਿੰਘ ਨੂੰ ਗਾਇਕੀ ਦਾ ਬੜਾ ਸ਼ੌਂਕ ਹੈ ਜੀ, ਸਿਖਲਾਈ ਕਰ ਰਿਹਾ ਤੇ ਜਲਦੀ ਤੁਹਾਡੀ ਸੇਵਾ ਦੇ ਵਿੱਚ ਵੀ ਹਾਜ਼ਰ ਹੋਊਗਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਬੱਚੇ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਸੋ ਕੁਝ ਕੁ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰ ਲਈਏ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ। ਜਿਵੇਂ ਕਿ ਪਹਿਲਾਂ ਵੀ ਗੱਲ ਕੀਤੀ ਕਿ ਦਿਹਾੜੇ ਤਾਂ ਆਪਾਂ ਭਾਵੇਂ ਰੋਜ਼ ਮਨਾਈਏ, ਪਰ ਗੱਲ ਇਹ ਆ ਵੀ ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਅਸੀਂ ਕਿੰਨਾ ਕੁ ਆਪਣੇ ਜੀਵਨ ਦੇ ਵਿੱਚ ਪਰਿਪੱਕ ਕੀਤਾ। ਤੇ ਅੱਜ ਦੀ ਜਿਹੜੀ ਵਿਚਾਰ ਹੈ, ਇਹ ਬਹੁਤ ਅਹਿਮ ਵਿਚਾਰ ਹੈ ਸੰਗਤ ਜੀ, ਕਿਉਂਕਿ ਇੱਕ ਪਾਸੇ ਤਾਂ ਅਸੀਂ ਰੌਲਾ ਪਾਈ ਜਾ ਰਹੇ ਕਿ ਸਾਡਾ ਅੱਧਾ ਪੰਜਾਬ ਈਸਾਈ ਬਣ ਚੁੱਕਾ ਹੈ, ਈਸਾਈ ਧਰਮ ਨੂੰ ਅਡੋਪਟ ਕਰ ਰਿਹਾ, ਸਿੱਖੀ ਛੱਡ ਰਹੇ ਨੇ, ਆਪਣੇ ਧਰਮ ਛੱਡ ਰਹੇ ਨੇ, ਈਸਾਈਆਂ ਵੱਲ ਜਾ ਰਹੇ ਨੇ ਲੋਕ। ਤੇ ਦੂਸਰੇ ਪਾਸੇ ਗੁਰੂ ਨਾਨਕ ਸਾਹਿਬ ਦੇ ਹੀ ਪ੍ਰਕਾਸ਼ ਪੁਰਬ ਤੇ ਲੋਕੀ ਗੁਰੂ ਘਰਾਂ ਦੇ ਵਿੱਚ ਈਸਾਈਆਂ ਦੀਆਂ ਰੀਤਾਂ ਅਪਣਾ ਰਹੇ ਨੇ, ਕਰ ਰਹੇ ਨੇ। ਕੀ ਕਰ ਰਹੇ ਨੇ ਜੀ? ਗੁਰੂ ਨਾਨਕ ਸਾਹਿਬ ਦੇ ਨਾਮ ਤੇ ਕੇਕ ਕੱਟ ਰਹੇ ਨੇ, ਸ੍ਰੀ ਸਾਹਿਬ ਦੇ ਨਾਲ ਕੇਕ ਕੱਟ ਕੇ ਸੰਗਤਾਂ 'ਚ ਵਰਤਾ ਰਹੇ ਨੇ ਵੀ ਅੱਜ ਗੁਰੂ ਸਾਹਿਬ ਜੀ ਦਾ ਜਨਮ ਦਿਨ ਹੈ ਜੀ, ਤੇ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦੀ ਖੁਸ਼ੀ ਦੇ ਵਿੱਚ ਕੇਕ ਕੱਟਿਆ ਜਾ ਰਿਹਾ। ਹੁਣ ਇੱਕ ਪਾਸੇ ਤਾਂ ਰੌਲਾ ਪਾਉਂਦੇ ਹਾਂ ਅਸੀਂ ਸਾਡਾ ਪੰਜਾਬ ਈਸਾਈ ਬਣ ਗਿਆ, ਤੇ ਦੂਜੇ ਪਾਸੇ ਸਾਡੇ ਗੁਰਦੁਆਰਿਆਂ ਦੇ ਪ੍ਰਬੰਧਕ ਹੀ ਵੱਡੇ ਵੱਡੇ ਕੇਕ ਬਣਾ ਕੇ ਗੁਰੂ ਨਾਨਕ ਦੇਵ ਗੁਰਪੁਰਬ ਤੇ ਗੁਰੂ ਘਰਾਂ ਦੇ ਵਿੱਚ ਕੇਕ ਕੱਟ ਰਹੇ ਨੇ। ਤੇ ਕਿੱਥੋਂ ਬਚਾ ਲੋਗੇ ਆਪਣੀ ਸਿੱਖੀ ਨੂੰ? ਆ ਪਿਛਲੇ ਦਿਨੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਤੇ ਸਾਡੇ ਪਟਿਆਲੇ ਦੇ ਇੱਕ ਗੁਰੂ ਘਰ ਦੇ ਵਿੱਚ ਘੱਟੋ ਘੱਟ ਵੀ 25-30 ਕੇਕ ਲਿਆਂਦੇ ਹੋਣੇ ਆ, ਲਾਈਨ ਲਗਾ ਕੇ ਤੇ ਉੱਤੇ ਧੰਨ ਗੁਰੂ ਰਾਮਦਾਸ ਮਹਾਰਾਜ ਲਿਖਿਆ ਹੋਇਆ ਤੇ ਸ੍ਰੀ ਸਾਹਿਬ ਦੇ ਨਾਲ ਕੱਲੇ ਕੱਲੇ ਕੇਕ ਕੱਟੇ ਜਾ ਰਹੇ ਨੇ ਤੇ ਜੈਕਾਰੇ ਲਾਏ ਜਾ ਰਹੇ ਨੇ ਵੀ ਪਤਾ ਨਹੀਂ ਕਿੰਨੀ ਕੁ ਬਹਾਦਰੀ ਦਾ ਕੰਮ ਕਰ ਰਹੇ ਹਾਂ ਅਸੀਂ। ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰੀਏ ਸੰਗਤ ਜੀ। ਮਹਾਰਾਜ ਜੀ ਕਹਿੰਦੇ ਅਕਲੀ ਸਾਹਿਬ ਸੇਵੀਐ, ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ, ਅਕਲੀ ਕੀਚੈ ਦਾਨ। ਗੁਰੂ ਸਾਹਿਬ ਨੇ ਇੱਕ ਕੰਸੈਪਟ ਨਹੀਂ ਸਾਨੂੰ ਦਿੱਤਾ। ਉਹ ਸਾਡੇ ਪ੍ਰਚਾਰਕ ਤਾਂ ਅਸੀਂ, ਸਾਡੇ ਵਰਗੇ ਤਾਂ ਸਾਡੇ ਬੱਚਿਆਂ ਦੇ ਜਨਮ ਦਿਨ ਤੇ ਕੇਕ ਨਹੀਂ ਕੱਟਦੇ। ਅਸੀਂ ਕਹਿੰਦੇ ਗੁਰਮਤਿ ਵਿਰੋਧੀ ਕਾਰਵਾਈ ਹੋ ਜਾਏਗੀ ਜੀ। ਤੇ ਪਰ ਤੁਸੀਂ ਲੋਕ ਪ੍ਰਬੰਧਕ ਹੋ ਕੇ ਗੁਰੂ ਸਾਹਿਬਾਨਾਂ ਦੇ ਗੁਰਪੁਰਬਾਂ ਤੇ ਕੇਕ ਕੱਟੀ ਜਾ ਰਹੇ ਗੁਰੂ ਘਰਾਂ ਦੇ ਵਿੱਚ, ਤੇ ਸਾਡੇ ਬੱਚੇ ਸਾਨੂੰ ਤਾਨਾ ਮਾਰਦੇ ਨੇ ਵੀ ਪਿਤਾ ਜੀ ਤੁਸੀਂ ਕਹਿੰਦੇ ਹੋ ਕੇਕ ਨਹੀਂ ਕੱਟਣਾ, ਦੇਖੋ ਗੁਰਦੁਆਰੇ 'ਚ ਕੱਟਿਆ ਜਾ ਰਿਹਾ। ਕੀ ਜਵਾਬ ਦਈਏ ਅਸੀਂ ਆਪਣੇ ਬੱਚਿਆਂ ਨੂੰ ਫਿਰ?
ਸੋ ਅਕਲ ਨੂੰ ਥੋੜ੍ਹਾ ਜਿਹਾ ਹੱਥ ਮਾਰੀਏ। ਜਿੰਨੇ ਵੀ ਪ੍ਰਬੰਧਕ ਗੁਰੂ ਘਰਾਂ ਦੇ ਪ੍ਰਧਾਨ ਸੈਕਟਰੀ ਬਣੇ ਹੋਏ ਨੇ, ਜਿਹੜੇ ਵੱਡੇ ਵੱਡੇ ਕੇਕ ਲਿਆ ਕੇ ਗੁਰੂ ਘਰਾਂ ਦੇ ਵਿੱਚ ਕੱਟ ਰਹੇ ਨੇ ਤੇ ਸੰਗਤਾਂ ਦੇ ਵਿੱਚ ਬੜੇ ਚਾਅ ਨਾਲ ਵਰਤਾ ਰਹੇ ਨੇ। ਆਹ ਪਿੱਛੇ ਹੁਣ ਜਿਹੜਾ ਪੀਜ਼ਿਆਂ ਦਾ ਲੰਗਰ ਲੱਗਿਆ ਸੀ, ਕੋਲਡ ਡਰਿੰਕ ਦਾ ਲੰਗਰ ਲੱਗਿਆ ਸੀ, ਕਿੰਨਾ ਕੁ ਵਿਵਾਦ ਹੋਇਆ, ਕਿੰਨੀ ਸੰਗਤ ਨੇ ਵਿਰੋਧ ਕੀਤਾ ਉਹਦਾ, ਤੇ ਸਾਨੂੰ ਅਕਲ ਫੇਰ ਨਹੀਂ ਆਈ। ਕਰੋੜਾਂ ਰੁਪਏ ਦੇ ਪੀਜ਼ੇ ਬਣਾ ਬਣਾ, ਬਰਗਰ ਬਣਾ ਬਣਾ ਲੋਕਾਂ ਨੂੰ ਖਵਾਤੇ ਅਸੀਂ। ਬੇਫਜ਼ੂਲ ਦੇ ਜਿਹੜੇ ਕੰਮ ਨੇ, ਜਿਨ੍ਹਾਂ ਦੀ ਲੋੜ ਨਹੀਂ ਸਾਡੇ ਧਰਮ ਦੇ ਵਿੱਚ, ਸਾਡੀ ਮਰਿਆਦਾ ਦੇ ਵਿੱਚ, ਜਿਨ੍ਹਾਂ ਦੀ ਕੋਈ ਥਾਂ ਹੀ ਨਹੀਂ, ਅਸੀਂ ਉਹ ਕੰਮ ਕਰੀ ਜਾ ਰਹੇ ਹਾਂ ਤੇ ਅਸੀਂ ਸੋਚਦੇ ਹਾਂ ਗੁਰੂ ਨਾਨਕ ਸਾਹਿਬ ਖੁਸ਼ ਹੋਣਗੇ। ਫਿਰ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ 'ਤੇ, ਇੱਥੇ ਸਾਈਡ 'ਤੇ ਥੋੜ੍ਹੀ ਜਿਹੀ ਲਾ ਲਓ 10 ਮਿੰਟ। ਪ੍ਰਕਾਸ਼ ਪੁਰਬ 'ਤੇ ਰਾਤ ਨੂੰ ਕੀ ਹੋਣਾ ਜੀ? ਆਤਿਸ਼ਬਾਜ਼ੀਆਂ ਚੱਲਣੀਆਂ ਨੇ, ਬੰਬ ਪਟਾਕੇ ਚੱਲਣੇ ਨੇ। ਤੇ ਗੁਰੂ ਨਾਨਕ ਸਾਹਿਬ ਤਾਂ ਕਹਿ ਰਹੇ ਨੇ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਕਿ ਇਸ ਪਵਨ ਨੂੰ ਆਪਣੇ ਗੁਰੂ ਦੀ ਤਰ੍ਹਾਂ ਸਤਿਕਾਰ ਕਰ, ਇਹਨੂੰ ਸੰਭਾਲ, ਕਿਉਂਕਿ ਇਹਨੇ ਹੀ ਤੈਨੂੰ ਸਾਹ ਦੇਣਾ ਹੈ, ਆਕਸੀਜਨ ਦੇਣੀ ਹੈ। ਆਪਣੀ ਧਰਤੀ ਦੀ ਸੰਭਾਲ ਕਰ। ਪਰ ਅਸੀਂ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਗੁਰੂ ਨਾਨਕ ਸਾਹਿਬ ਦੇ ਬਚਨਾਂ ਦੇ ਉਲਟ ਜਾ ਕੇ ਕਾਰਵਾਈਆਂ ਕਰਦੇ ਹਾਂ, ਆਤਿਸ਼ਬਾਜ਼ੀਆਂ ਚਲਾਉਂਦੇ ਹਾਂ, ਕੇਕ ਕੱਟਦੇ ਹਾਂ ਤੇ ਹੋਰ ਪਤਾ ਨਹੀਂ ਕੀ ਕੁਝ ਕਰਦੇ ਹਾਂ ਅਸੀਂ, ਜੋ ਕਿ ਸੰਗਤ ਜੀ ਬਹੁਤ ਹੀ ਗੁਰਮਤਿ ਵਿਰੋਧੀ ਕਾਰਵਾਈਆਂ ਨੇ। ਸਾਨੂੰ ਸਮਝਣਾ ਚਾਹੀਦਾ, ਗੁਰੂ ਨਾਨਕ ਸਾਹਿਬ ਦੇ ਸਿਧਾਂਤ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਚਾਹੀਦਾ। ਜੋ ਗੁਰੂ ਨਾਨਕ ਸਾਹਿਬ ਸਾਨੂੰ ਕਿਰਤ ਕਰੋ, ਨਾਮ ਜਪੋ, ਵੰਡ ਛਕਣ ਦਾ ਸਿਧਾਂਤ ਦੇ ਕੇ ਗਏ ਨੇ ਨਾ, ਇਹਦੇ ਤੇ ਪਹਿਰਾ ਦਈਏ, ਆਪਣੇ ਬੱਚਿਆਂ ਨੂੰ ਇਸ ਸਿਧਾਂਤ ਨਾਲ ਜੋੜੀਏ, ਦੱਸੀਏ ਗੁਰੂ ਨਾਨਕ ਸਾਹਿਬ ਕਿਵੇਂ ਸਾਨੂੰ ਪ੍ਰਕਿਰਤੀ ਦੀ ਸੰਭਾਲ ਸਿਖਾ ਕੇ ਗਏ ਨੇ। ਮਹਾਰਾਜ ਤਾਂ ਕਹਿੰਦੇ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਕਿ ਇਸ ਕੁਦਰਤ ਦੇ ਵਿੱਚੋਂ ਪਰਿਪੂਰਨ ਪਰਮਾਤਮਾ ਵਸਿਆ ਤੇ ਮੈਂ ਇਸ ਕੁਦਰਤ ਤੋਂ ਵੀ ਬਲਿਹਾਰ ਜਾਂਦਾ। ਪਰ ਅਸੀਂ ਗੁਰਮਤਿ ਵਿਰੋਧੀਆਂ ਕਾਰਵਾਈਆਂ ਕਰ ਕਰਕੇ ਅਸੀਂ ਇਸ ਕੁਦਰਤ ਨੂੰ ਵੀ ਖਰਾਬ ਕਰੀ ਜਾ ਰਹੇ ਹਾਂ। ਗੁਰੂ ਸਾਹਿਬ ਦੇ ਸਿਧਾਂਤ ਨੂੰ ਅਸੀਂ ਵਿਚਾਰਦੇ ਹੀ ਨਹੀਂ, ਗੁਰੂ ਸਾਹਿਬ ਦੀ ਬਾਣੀ ਨੂੰ ਅਸੀਂ ਸਮਝਦੇ ਹੀ ਨਹੀਂ। ਬਸ ਕੇਵਲ ਤੇ ਕੇਵਲ ਰੌਣਕ ਮੇਲਿਆਂ ਵਾਸਤੇ ਅਸੀਂ ਗੁਰਪੁਰਬ ਰੱਖ ਲਏ ਵੀ ਰੌਣਕ ਮੇਲਾ ਲਾਣਾ, ਇਕੱਠ ਕਰਨਾ, ਲੰਗਰ ਕਰਨਾ, ਕੇਕ ਕੱਟਣੇ ਨੇ ਤੇ ਬੰਬ ਪਟਾਕੇ ਚਲਾਣੇ ਨੇ ਤੇ ਬਸ ਸਾਡਾ ਗੁਰਪੁਰਬ ਮਨਾਇਆ ਗਿਆ। ਉਹ ਨਹੀਂ ਪਿਆਰਿਓ, ਇੱਦਾਂ ਸਾਡੇ ਗੁਰੂ ਨੇ ਸਾਡੇ ਤੇ ਖੁਸ਼ ਨਹੀਂ ਹੋਣਾ। ਮੈਂ ਅਕਸਰ ਕਹਿਣਾ ਹੁੰਦਾ ਵੀ ਜੇ ਖੁਸ਼ੀ ਚਾਹੀਦੀ ਹੈ ਨਾ, ਤੇ ਜਿਹਦਾ ਦਿਨ ਮਨਾ ਰਹੇ ਹੋ ਉਹਨੂੰ ਮਨਾ ਲਓ। ਜੇ ਉਹਨੂੰ ਮਨਾ ਲਿਆ ਤਾਂ ਅਸਲੀ ਖੁਸ਼ੀ ਮਿਲੇਗੀ ਤੁਹਾਨੂੰ। ਸੋ ਸੰਗਤ ਜੀ, ਬਹੁਤੀਆਂ ਗੱਲਾਂ ਨਹੀਂ ਆਪ ਜੀ ਦੇ ਨਾਲ ਹੋਰ ਕਰਨੀਆਂ, ਸਮਾਂ ਸਾਡਾ ਹੋ ਰਿਹਾ, ਅਸੀਂ ਹੁਣ ਪਹੁੰਚਣ ਵਾਲੇ ਹਾਂ। ਬਸ ਇੰਨੀ ਕੁ ਬੇਨਤੀ ਕਿ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਪੜ੍ਹੀਏ, ਵਿਚਾਰੀਏ ਤੇ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ, ਸੱਚ ਦੇ ਰਾਹ ਤੇ ਤੁਰੀਏ। ਸੋ ਵਿਚਾਰ ਚੰਗੇ ਲੱਗੇ ਹੋਣ ਤਾਂ ਜਰੂਰ ਸ਼ੇਅਰ ਕਰਿਓ, ਚੈਨਲ ਨੂੰ Subscribe ਜਰੂਰ ਕਰ ਲਿਓ ਤਾਂ ਕਿ ਸਿੱਖ ਧਰਮ ਨਾਲ ਜੁੜੀ ਹਰ ਖਬਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਫਿਰ ਮਿਲਾਂਗੇ ਨਵੇਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।